ਬਰਕਤ ਵਾਲੀ ਧਰਤੀ ਹੈ ਇੱਥੇ ਜਿਹੜਾ ਵੀ ਆਇਆ ਭਾਵੇਂ ਉਹ ਕਿਰਤ ਕਰਨ ਆਇਆ ਰੋਜ਼ੀ ਰੋਟੀ ਲਈ ਆਇਆ ਭਾਵੇਂ ਉਹ ਕੋਈ ਮੱਥਾ ਟੇਕਣ ਆਇਆ ਵਰਕ ਪਰ ਪੰਨਾ ਪੰਨਾ ਨਾਲ ਨਾਲ ਵਿਚ ਗੱਲ ਕੀਤੀ ਸੀਗੀ ਪਰ ਜਿਸ ਤਰੀਕੇ ਦੇ ਨਾਲ ਚੋਣਾਂ ਦੇ ਨਤੀਜੇ ਸਾਹਮਣੇ ਆਏ ਨੇ ਤਾਂ ਨਾਲ ਸਾਹ ਦੇਖਣਾ ਖੌੜੀ ਲੜਾਈ ਸੀਗੀ ਲੱਗਦਾ ਲੋਕਾਂ ਨੇ ਉਹਨਾਂ ਖਾਤ ਸਾਥ ਨਹੀਂ ਦਿੱਤਾ ਕਿ ਕਿ ਸਿਰਫ ਤੇਲੀ ਸੀਟਾਂ ਜਿਹੜੀਆਂ ਨੇ ਖੇਮੇ ਚਾਹੀਆਂ ਨੇ ਦੇਖੋ ਤੁਸੀਂ ਇੱਕ ਗੱਲ ਵੀ ਤਾਂ ਨਾਲ ਸੋਚੋ ਕਿ ਜੇ ਪਿਛਲੀ ਲੋਕ ਸਭਾ ਨਾਲ ਕੰਪੇਅਰ ਕਰੀਏ ਤਾਂ ਪਿਛਲੀ ਵਾਰ ਸਿਰ ਮੈਂ ਕੱਲਾ ਸੀਗਾ ਤੇ 7.5% ਵੋਟ ਸੀ। ਇਸ ਵਾਰ ਤਿੰਨ ਨੇ ਜਿਹਦੇ ਚੋਂ ਸੰਗਰੂਰ ਆਉਣੇ 2 ਲੱਖ ਦੇ ਕਰੀ ਵੋਟਾਂ ਨਾਲ ਜਿਹੜਾ ਸਾਡਾ ਗੜ ਹੈ ਉੱਥੇ ਦੋ ਵੱਡੇ ਵੱਡੇ ਧਿੱਗੇ ਚ ਆਪਣੇ ਆਪ ਨੂੰ ਕਾਉਂਦੇ ਸੀ ਉਹ ਆ ਰਹੇ ਨੇ। ਇਸ ਵਾਰ ਸਾਡੀ 26% ਇਹ 26.3% ਵੋਟ ਹੈ। ਕਾਂਗਰਸ 40 ਤੋਂ 26 ਤੇ ਆਈ ਹੈ। ਭਾਜਪਾ ਖਤਮ ਹੋ ਗਈ ਦੋ ਦੋ ਸੀ ਉਹਨਾਂ ਦੇ 180 ਨੇ ਜਿਹੜਾ ਸ਼ਹਿਰਪੁਰ ਵਾਲਾ ਜਿਹੜਾ ਉਹਨਾਂ ਦਾ ਗੜ ਸੀਗਾ। ਉਹ ਤੋਂ ਦੇ ਅਨੰਪੁਰ ਸਾਹਿਬ ਇੱਕ ਪੜ੍ਹੇ ਲਿਖਿਆ ਯੂਨੀਵਰਸਿਟੀ ਲੈਵਲ ਦਾ ਸਟੂਡੈਂਟ ਪੋਲਿਟਿਕਸ ਤੋਂ ਆਇਆ ਹੋਇਆ ਬਹੁਤ ਵਧੀਆ ਬੁਲਾਰਾ ਸਾਡੀ ਪਾਰਟੀ ਦਾ ਕੰਗ ਸਾਹਿਬ ਉਹਨਾਂ ਨੇ ਇਹ ਅਨੰਪੁਰ ਸਾਹਿਬ ਜਿਹੜਾ ਕੀਤਾ ਸੋ ਅਸੀਂ ਬਾਕੀ ਸਮੀਖਿਆ ਵੀ ਕਰ ਰਹੇ ਹਾਂ ਉਮੀਦ ਉਮੀਦ ਹਮੇਸ਼ਾ ਵੱਡੀ ਰੱਖੀ ਦੀ ਹੁੰਦੀ ਹੈ ਉਮੀਦ ਤੇ ਦੁਨੀਆ ਕਾਇਮ ਹੈ ਆਪਣੇ ਮੁਲਕ 'ਚ ਇਹ ਹੈ ਨਾ ਕਿ ਜੇ ਟੋਪ ਦਾ ਲਾਇਸੈਂਸ ਮੰਗੋਗੇ ਤਾਂ ਲਾਇਸੈਂਸ ਜਿਹੜਾ ਉਹ ਉਸਤਾਲ ਦਾ ਮਿਲਦਾ ਹੈ ਜੇ ਪਹਿਲੀ ਪਿਸਤੌਲ ਦਾ ਅਪਲਾਈ ਕਰ ਦੂੰਗਾ ਗਲੀਲ ਦਾ ਵੀ ਨਹੀਂ ਦਿੰਦੇ ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਕੋਈ ਕਮੀ ਨਹੀਂ ਛੱਡੀ ਤੁਸੀਂ ਤੁਹਾਡੇ ਕੈਮਰਾ ਨਾਲ ਹੀ ਤੁਸੀਂ ਬਹੁਤ ਸਾਰੀ ਚੀਜ਼ ਦਿਖਾਉਂਦੇ ਰਹੇ ਹੋ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਾਸਕਾ ਪਾਵੇ ਪਰ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਮਾਲਕ ਜਿਹੜਾ ਲੋਕਤੰਤਰ ਚੋਂ ਲੋਕ ਨੇ ਕਿ ਅਸੀਂ ਐਨਾਲਿਸਿਸ ਕਰ ਰਹੇ ਹਾਂ ਵਿਕਾਸ ਕਾਰਜ ਕਿਉਂਕਿ 2.5 ਮਹੀਨਿਆਂ ਦਾ ਇਲੈਕਸ਼ਨ ਕੋਰਡ ਸੀਗਾ ਬਹੁਤ ਲੰਬਾ ਇਲੈਕਸ਼ਨ ਕੋਰਡ ਸੀ ਜਿਹਦੇ ਕਰਕੇ ਸਾਰੇ ਕੰਮ ਰੁਕ ਗਏ ਸੋ ਮੈਂ ਅਗਲੇ ਦਿਨੀ ਇਲੈਕਸ਼ਨ ਤੋਂ ਅਗਲੇ ਦਿਨ ਹੀ ਮੈਂ ਅਫਸਰ ਬੁਲਾਏ ਕਿ ਕਿਹੜੇ-ਕਿਹੜੇ ਕੰਮ ਰੁਕੇ ਪਏ ਨੇ ਜਿਹਨੂੰ ਇਮੀਡੀਏਟਲੀ ਸ਼ੁਰੂ ਕਰੀਏ ਜਿਵੇਂ ਕਿ ਹੁਣੇ ਅਸੀਂ ਕੱਲ ਹੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ 91 ਕਰੋੜ ਰੁਪਇਆ ਜਾਰੀ ਕੀਤਾ ਤਾਂ ਕਿ ਬੱਚਿਆਂ ਦੀ ਪੜ੍ਹਾਈ 'ਚ ਕੋਈ ਜਿਹੜਾ ਦਿੱਕਤ ਨਾ ਆਵੇ ਠੀਕ ਹੈ ਨਾ ਸੋ ਅਸੀਂ ਸਰਕਾਰ ਨਾਲ ਕੇਂਦਰ ਸਰਕਾਰ ਨੇ ਆਪਣਾ ਇਹ ਸਭ ਕਦੋਂ ਪਾਉਣੇ ਕਦੋਂ ਦੇਣੇ ਇਹ ਅਸੀਂ ਆਪ ਹੀ ਆਪਸ ਕਰਦ ਰਹਿਵਾਂਗੇ ਕਰਾਂਗੇ ਪਰ ਕਿਸੇ ਬੱਚੇ ਦਾ ਕੈਰੀਅਰ ਇਸ ਕਰਕੇ ਉਹਦਾ ਸਾਲ ਜਾਂ ਕੈਰੀਅਰ ਨਾ ਮਾਰਿਆ ਜਾਵੇ ਕਿ ਕੋਈ ਪੈਸੇ ਨਹੀਂ ਆਏ ਫੀਸ ਦੇ ਜਾਂ ਜੂਗਾ ਹਨ ਸੋ 50% ਇਮੀਗ੍ਰੇਸ਼ਨ ਦੇ ਕੈਨੇਡਾ ਜਾਣ ਦੀ ਇਮੀਗ੍ਰੇਸ਼ਨ ਨੇ ਘਟ ਹੋਏ ਨੇ ਕਿਉਂਕਿ ਇੱਥੇ ਪੀਟੀਯੂ ਦੀ ਪੰਜਾਬ ਟੈਕਨੀਕਲ ਯੂਨੀਵਰਸਿਟੀ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅਸੀਂ ਡਾਟਾ ਦੇਵਾਂਗੇ ਕਿ ਇੱਥੋਂ ਦੇ ਜਿਹੜੇ ਟੈਕਨੀਕਲ ਕਾਲਜ ਨੇ ਸਕਿੱਲ ਡਿਵੈਲਪਮੈਂਟ ਵਾਲੇ ਕਿੰਨਾ ਉਹਦੇ 'ਚ ਹਾਜ਼ਰੀਆਂ ਜਿਹੜੀਆਂ ਜਾਂ ਲਾ ਲੋ ਵੀ ਐਡਮਿਸ਼ਨ ਬਹੁਤ ਆਪ ਹੋਈਆਂ ਨੇ ਸੋ ਇਹ ਗੁੱਡ ਸਾਈਨ ਨੇ ਪੰਜਾਬ ਸਰਕਾਰ ਵੱਲੋਂ ਜਿਹੜੇ ਵਿਕਾਸ ਦੇ ਕਾਰਜ ਨੇ ਕਿਸੇ ਵੀ ਬੱਦਰ ਤੇ ਰੋਕੇ ਨਹੀਂ ਜਾਣਗੇ ਤੇ ਜਿਹੜੇ ਬਲਕਿ ਜਿਹੜੇ ਕੋਰ ਕਰਕੇ ਰੁਕੇ ਹੋਏ ਸੀ ਇਮੀਜੇਟ ਨਹੀਂ ਉਹਨਾਂ ਨੂੰ ਜਰਿਕ ਜਲੰਧਰ ਜਲੰਧਰ ਜੀ ਸਰ ਹਾਂਜੀ ਜਲੰਧਰ ਬਾਈ ਇਲੈਕਸ਼ਨ ਦੀ 10 ਜੁਲਾਈ ਦੀ ਡੇਟ ਹੈ ਤੇ ਪਹਿਲਾਂ ਸਾਡੀ ਉਹ ਸੀਟ ਸੀਗੀ ਉਹ ਤੇ ਉਹ ਜਿਹੜਾ ਸਾਡਾ ਕੈਂਡੀਡੇਟ ਸੀ ਉਹ ਬੀਜੇਪੀ ਚਲਾ ਗਿਆ ਤੇ ਪਰ ਰਿੰਕੂ ਵੀ ਬੀਜੇਪੀ ਚਲਾ ਗਿਆ ਜਾ ਕੇ ਦੇਖ ਲੈ ਉਹਨੇ ਵੀ ਠੀਕ ਹੈ ਨਾ